ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਮੈਂਬਰ ਡੇਅਰੀ ਫਾਰਮ, ਪਿੰਡ ਫਤਿਹਗੜ੍ਹ ਪੰਜਗਰਾਈਆਂ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਇਹਦੇ ਮਲੇਰਕੋਟਲਾ ਵੀ ਨੇੜ ਹੈ, ਸੰਗਰੂਰ ਵੀ ਇਹਦੇ ਨੇੜ ਰਹਿ ਜਾਂਦਾ। ਅੱਜ ਜਿਹੜੀ ਵੀਡੀਓ ਬਣਾਵਾਂਗੇ ਇਹਦੇ ਚ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਇਹਨਾਂ ਤੋਂ ਇਲਾਵਾ ਇੱਕ ਮੱਝ ਇਸ ਵੀਡੀਓ 'ਚ ਦਿਖਾਵਾਂਗੇ ਤੇ ਇੱਕ milking machine. So member dairy farm ਦੀ ਇਹ ਵੀਡੀਓ ਦੋਸਤੋ, ਪਿੰਡ ਫਤਿਹਗੜ੍ਹ ਪੰਜਗਰਾਈਆਂ। ਆਓ ਡਿਟੇਲ ਬਾਈ ਤੋਂ ਪੁੱਛਣੀ ਸ਼ੁਰੂ ਕਰੀਏ। ਪਹਿਲਾਂ ਮਸ਼ੀਨ ਬਾਰੇ ਥੋੜੀ ਜਾਣਕਾਰੀ ਲੈ ਲੈਂਦੇ ਹਾਂ, ਉਸ ਤੋਂ ਬਾਅਦ ਚ ਪਸ਼ੂ ਸਾਰੇ ਲਗਾਤਾਰ ਦਿਖਾਉਂਦੇ ਜਾਵਾਂਗੇ। ਇਹ ਮਿਲਕਿੰਗ ਮਸ਼ੀਨ ਫॉर ਸੇਲ ਹੈ। ਅਮਰਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰਤ ਬਾਈ, ਮਸ਼ੀਨ ਤਾਂ ਮੇਰੇ ਖਿਆਲ ਚ ਥੋੜਾ ਟਾਈਮ ਹੀ ਹੋਇਆ ਲਿਆਂਦੀ ਨੂੰ ਤਾਂ,
ਇਹਨੂੰ ਤਕਰੀਬਨ ਸਾਢੇ ਕੁ ਤਿੰਨ ਮਹੀਨੇ ਹੋ ਗਏ ਜੀ।
ਸਾਢੇ ਤਿੰਨ ਮਹੀਨੇ ਹੋ ਗਏ।
ਹਾਂਜੀ।
ਵੇਚਣ ਵੀ ਲੱਗ ਗਏ ਨਵੀਂ ਲੈ ਕੇ ਫਿਰ?
ਆਪਾਂ ਨੂੰ ਕੋਈ ਇਹਦੀ ਬਾਹਲੀ ਲੋੜ ਪੈਂਦੀ ਨਹੀਂ ਜੀ। ਕੋਈ ਗੱਭਣ ਮੱਝ ਆ ਆਪਣੇ ਗਾਂ ਆ ਗਈ, ਮੱਝਾਂ ਤੇ ਲੋੜ ਨਹੀਂ ਪੈਂਦੀ ਹੈਗੀ, ਕੋਈ ਸੂਈ ਵੀ ਆ ਜਾਂਦੀ ਹੈ, ਇਹਦੀ ਕੋਈ ਜ਼ਿਆਦਾ ਜ਼ਰੂਰਤ ਹੈ ਨਹੀਂ ਜੀ ਆਪਾਂ।
ਅੱਛਾ, ਹਾਂ, ਅੱਛਾ ਅੱਛਾ। ਫਿਰ ਲਿਆਂਦੀ ਸੀ ਵੀ ਚੱਲ ਜੇ ਗਾਵਾਂ ਵਪਾਰ ਚ ਆਉਂਦੀਆਂ, ਦੋ ਦਿਨ ਰੁਕਦੀਆਂ ਤਾਂ ਚੋ ਲਿਆ ਕਰਾਂਗੇ।
ਹਾਂਜੀ
ਹੁਣ ਗੱਭਣ ਵੀ ਆਉਂਦੀਆਂ, ਸੱਜਰ ਵੀ ਆ ਜਾਂਦੀਆਂ, ਫਿਰ ਉਹ ਹੱਥੀਂ ਚੋ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ, ਹੱਥੀਂ ਜੀ,
ਸਾਢੇ ਤਿੰਨ ਮਹੀਨੇ ਪੁਰਾਣੀ ਹੈ ਤਾਂ ਮਤਲਬ ਇਹ ਤਾਂ ਗਾਰੰਟੀ 'ਚ ਹੀ ਪਈ ਹੋਣੀ।
ਗਾਰੰਟੀ ਚਾਹੀਦੀ, ਵਿਦ ਬਿੱਲ ਆ ਜੀ, ਪੂਰੀ ਟੌਪ ਕਲਾਸ ਜੀ, ਕੋਈ ਕਿਸੇ ਵੀ ਕਿਸਮ ਦਾ ਕੋਈ ਇਹ 'ਚ ਕੋਈ ਚੱਕਰ ਨਹੀਂ।
ਸਹੀ ਚੱਲਦੀ ਹੈ, ਵਧੀਆ ਚੱਲ ਰਹੀ ਹੈ। ਕੀ ਰੇਟ ਰਹੂਗਾ ਇਹ?
ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਛੱਤੀ ਹਜ਼ਾਰ।
ਹਾਂਜੀ।
ਦੋਸਤੋ ਬਿੱਲ ਨਾਲ ਹੈ, ਸਾਢੇ ਤਿੰਨ ਮਹੀਨੇ ਸਿਰਫ ਪੁਰਾਣੀ ਹੈ, ਨਵੀਂ ਮੰਨ ਲਓ, ਪਰ ਤੁਹਾਨੂੰ ਕੀਮਤ ਘੱਟ ਚ ਮਿਲ ਜੂਗੀ। ਛੱਤੀ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਸਿੰਗਲ ਬਕਟ ਵਾਲੀ ਹੈ ਤੇ ਵੈਂਸਨ ਕੰਪਨੀ ਦੀ ਹੈ। ਸੋ ਬਿੱਲ ਨਾਲ ਮਿਲ ਜੂਗਾ ਤੁਹਾਨੂੰ ਵੈਂਸਨ ਦੀ ਇਹ ਮਸ਼ੀਨ, ਸਿਰਫ ਸਾਢੇ ਤਿੰਨ ਮਹੀਨੇ ਪੁਰਾਣੀ। ਨਵੀਆਂ ਤਕਨੀਕਾਂ ਜਿਹੜੀਆਂ ਇਹਦੇ ਚ ਆਉਂਦੀਆਂ ਦੋਸਤੋ, ਜਿਵੇਂ ਇਹਦਾ ਫਿਲਟਰ ਜਿਹੜਾ ਉਹ ਬਹੁਤ ਨੇੜੇ ਲੱਗਾ ਹੋਇਆ, ਇਹ ਤੁਸੀਂ ਇਹਦਾ ਫਿਲਟਰ ਦੇਖ ਸਕਦੇ ਹੋ। ਮੈਨੂਅਲ ਇਹਨੂੰ ਸਾਫ਼ ਕਰਨਾ ਸੌਖਾ ਹੈ, ਤੁਸੀਂ ਕੋਲੋਂ ਦੇਖ ਸਕਦੇ ਹੋ ਕੋਈ ਛਿੱਡੀ ਤਾਂ ਨਹੀਂ ਆ ਰਹੀ। ਮਤਲਬ ਕਈ ਕੁਛ ਸੋਧ ਕੀਤੀ ਹੈ ਨਵੀਂ ਮਸ਼ੀਨ ਦੇ ਵਿੱਚ। ਇੱਕ ਐਚ ਪੀ ਵਾਲਾ ਮੇਰੇ ਖਿਆਲ 'ਚ ਇਹਦਾ ਪੰਪ ਹੈ। ਬਾਕੀ ਤੁਸੀਂ ਆ ਕੇ ਦੇਖ ਲਓ, ਇਹਨੂੰ ਚਲਾ ਕੇ ਦੇਖ ਲਓ। ਨਵੀਂ ਹੈ, ਬਿੱਲ ਨਾਲ ਹੈ, ਗਾਰੰਟੀ 'ਚ ਹੈ, ਤਾਂ ਕੋਈ ਡਰ ਵਾਲੀ ਗੱਲ ਨਹੀਂ ਹੈ।
ਇਹਦੇ ਨਾਲ ਹੁਣ ਜੀ ਇੱਕ ਬਾਕਟ ਆ, ਲਾਗੇ ਨੂੰ ਦੋ ਜਾਂਦੀਆਂ ਨੇ, ਇੱਕ ਐਚ ਪੀ ਚ ਇਹਦਾ ਪੰਪ ਆ ਜੀ।
ਹੂੰ, ਠੀਕ ਹੈ, ਠੀਕ ਹੈ। ਹੈ ਮਤਲਬ ਜੇ ਕੋਈ ਦੂਜੀ ਬਾਲਟੀ ਖਰੀਦ ਲੈਂਦਾ ਤਾਂ ਭਾਵੇਂ ਦੋ ਚੋਲੇ, ਪੰਪ ਦੀ ਕਪੈਸਿਟੀ ਹੈਗੀ ਹੈ।
ਹਾਂਜੀ ਹਾਂਜੀ, ਪੰਪ ਦੀ ਕਪੈਸਿਟੀ ਹੈ।
ਆਪਾਂ ਸ਼ੁਰੂਆਤ ਮੱਝ ਤੋਂ ਕਰ ਲਈਏ ਇੱਧਰਲੇ ਪਾਸੇ, ਦੋਨੇ ਦਿਖਾਉਣੀਆਂ ਜਾਂ ਦੂਜੀ ਮੱਝ ਹਜੇ?
ਹਾਂਜੀ, ਕਰ ਲਓ। ਨਹੀਂ, ਉਹ ਜ਼ਿਆਦਾ ਕੱਚੀ ਹੈ ਜੀ, ਬਸ ਇਹੀ ਦਿਖਾ ਦਾਂਗੇ।
ਠੀਕ ਹੈ, ਇਹਦੀ ਡਿਟੇਲ ਦੱਸ ਦੀ ਬਾਈ।
ਇਹ ਦੂਜਾ ਸੂਆ ਬਾਈ ਜੀ, ਤਕਰੀਬਨ ਚਾਰ ਪੰਜ ਦਿਨ ਲੈ ਜੀ ਛੁੱਟੀ ਹੈ ਜੀ।
ਠੀਕ ਹੈ, ਕਿੰਨੇ ਦਿਨ ਲਊਗੀ ਸੂਣ ਚ? ਠੀਕ ਹੈ। ਅੱਛਾ ਅਮਰਤ ਬਾਈ, ਕੀ ਇਹਦਾ ਰੇਟ ਰਹਿਣਾ?
ਰੇਟ ਬਾਈ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਜੀ।
ਦੁੱਧ ਕਿੰਨਾ ਕੁ ਦੇ ਸਕਦੀ ਹੈ, ਕਪੈਸਿਟੀ ਕਿੰਨੇ ਕੁ ਦੀ ਲੱਗਦੀ ਹੈ? ਹਵਾਨਾ ਤਾਂ ਬੜਾ ਚੰਗਾ ਦਿਸਦਾ।
ਦੁੱਧ ਜੀ ਲਗਭਗ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਖੁੱਲਾ ਜੀ ਦੇ ਦੂ ਜੀ।
ਠੀਕ ਹੈ ਦੋਸਤੋ, ਥਣ ਦਾ ਸਾਈਜ਼ ਬੜਾ ਚੰਗਾ ਲੱਗਾ, ਇਸੇ ਕਰਕੇ ਮੈਂ ਕਿਹਾ ਸੀ ਵੀ ਇਹਦਾ ਦੁੱਧ ਥੋੜਾ ਦੇਖਣ 'ਚ ਲੱਗਦਾ ਵੀ ਚੰਗੇ ਦੁੱਧ ਵਾਲੀ ਹੈ। ਬਾਕੀ ਦੁੱਧ ਤੁਹਾਡੀ ਸੇਵਾ ਦਾ। ਖੋਲੀ ਬਈ।
ਚੁਆਈ ਚੂਈ ਬਾਈ ਜੀ ਇੱਕ ਨੰਬਰ ਆ ਗਈ।
ਠੀਕ ਹੈ,
ਜਿਵੇਂ ਸੂਈ ਵੀ ਮੱਝ ਪਾਸ ਕਰਦੇ ਆ, ਇਸ ਤਰ੍ਹਾਂ ਪਾਸ ਕਰੀ ਵੀ ਆਪਣੀ।
ਓਕੇ, ਸੋ ਦੋਸਤੋ
ਹਾਂਜੀ, ਦੋਨਾਂ ਹੱਥਾਂ ਨਾਲ ਮੱਝ ਨੂੰ ਪਾਸ ਕਰਕੇ ਲਿਆ ਹੋਇਆ।
ਠੀਕ ਹੈ, ਪਾਸ ਕੀਤੀ ਵੀ ਹੁੰਦੀ ਹੈ ਦੋਸਤੋ ਮੱਝ ਕੋਈ ਵੀ ਜਦੋਂ ਵਪਾਰੀ ਭਰਾ ਖਰੀਦਦਾ ਤਾਂ ਸੱਜਰ ਮੱਝਾਂ ਨੂੰ ਬਾਈ ਕਹਿੰਦਾ ਵੀ ਦੋਨੇ ਥਣ ਫੜ ਕੇ ਇਹਨੂੰ ਪਾਸ ਕੀਤਾ। ਪੁੜਿਆਂ ਦੀ ਬਣਾਵਟ ਸੋਹਣੀ ਹੈ, ਹਵਾਨਾ ਚੰਗਾ ਹੈ। ਰੇਟ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੋਸਤੋ। ਦੂਜਾ ਸੂਆ ਸੂੰਦੀ ਹੈ, ਸੋਹਣੇ ਸਿੰਗ ਦੀ ਹੈ, ਚੰਗੇ ਢਾਂਚੇ ਦੀ ਹੈ ਮੱਝ ਫੋਰ ਸੇਲ। ਕਮਾਲ ਹੈ। ਮੁਰ੍ਹਾ ਨਸਲ ਤੇ ਕੰਮ ਕਰਨਾ ਹੈ ਤਾਂ ਸੋਹਣੀ ਮੱਝ ਹੈ ਦੋਸਤੋ, ਜਰੂਰ ਆ ਕੇ ਦੇਖਿਓ ਜੀ। ਥਣ ਥੁਣ ਚੰਗੇ ਲੱਗੇ ਆ, ਹਵਾਨਾ ਚੰਗਾ, ਬਾਕੀ ਥਣਾਂ ਤੋਂ ਹੀ ਪਤਾ ਲੱਗਣਾ ਹੁੰਦਾ ਪਸ਼ੂ ਦਾ ਵੀ ਉਹ ਕੀ ਦੁੱਧ ਦੇ ਸਕਦਾ ਜਾਂ ਕਿੱਦਾਂ ਦੀ ਧਾਰ ਹੋਊਗੀ, ਚਵਾਈ ਕਿੱਦਾਂ ਦੀ ਹੋਊਗੀ। ਤਾਂ ਚੰਗੇ ਥਣ ਹੈ ਬਈ। ਇੱਕ ਗੇੜਾ ਹੋਰ ਕਢਾਈ ਮੱਝ ਦਾ।
ਬਾਈ ਜੀ ਬਹੁਤ ਬਣ ਕੇ ਸੂਣਾ ਝੋਟੀ ਨੂੰ ਇਹ।
ਹੂੰ
ਹੁਣ ਵੀ ਤਿਆਰੀ ਤਾਂ ਬਹੁਤ ਆ, ਚਾਹੇ ਇੱਥੇ ਸੂਪ ਜਾਣੀ, ਹਜੇ ਸੂੰਦੀ ਨਹੀਂ ਇਹ ਚਾਰ ਤੋਂ ਪੰਜ ਦਿਨ।
ਠੀਕ ਹੈ। ਸੋ ਚੰਗੀ ਮੱਝ ਦੱਸੋ, ਬਾਕੀ ਜਿਹਨੂੰ ਜੱਚਦੀ ਹੈ ਆ ਕੇ ਤਸੱਲੀ ਕਰ ਲਿਓ। ਲਿਆਓ ਬਈ ਵਾਪਸ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੇ ਹਾਂ, ਇਹ ਤੋਂ ਬਾਅਦ ਚਾਰ ਗਾਵਾਂ ਦਿਖਾ ਦੂੰਗਾ, ਇੱਕ ਇੱਕ ਕਰਕੇ ਨਗ ਸਾਰੇ ਹੀ ਦਿਖਾ ਦਿੰਦੇ ਆ। ਤੇ ਇਸ ਭਰਾ ਨਾਲ ਕੰਟੈਕਟ ਰੱਖ ਸਕਦੇ ਹੋ। ਪਸ਼ੂ ਚੰਗੇ, ਜਿੰਨੀਆਂ ਵੀਡੀਓ ਬਣਾਈਆਂ ਚੰਗੇ ਪਸ਼ੂਆਂ ਦੀ ਖਰੀਦ ਹੈ ਇਸ ਬਾਈ ਦੀ। ਨਰਮ ਪਸ਼ੂ ਨਹੀਂ ਦੇਖਿਆ ਇਸ ਭਰਾ ਕੋਲ ਜਿੰਨੀਆਂ ਕੁ ਵੀਡੀਓ ਹੁਣ ਤੱਕ ਬਣੀਆਂ। ਬਾਕੀ ਪਸ਼ੂ ਫਿਰ ਵੀ ਪਾਸ ਤਾਂ ਤੁਸੀਂ ਕਰਨਾ ਹੁੰਦਾ। ਇੱਕ ਗਾਂ ਤਾਜੀ ਸੂਈ ਦਿਸਦੀ ਹੈ। ਅਮਰਤ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਮਾਲਕ ਤਾਂ ਜੀ ਕਹਿੰਦੇ ਸੀ ਪਹਿਲਾ ਹੀ ਹੈਗੇ, ਜ਼ਿਆਦਾ ਤੋਂ ਜ਼ਿਆਦਾ ਦੂਜਾ ਹੋਊ ਇਹ, ਛੇ ਦੰਦ ਹੋਣ ਲੱਗ ਗਈ ਜੀ ਇਹ।
ਹੂੰ ਹੂੰ ਠੀਕ ਹੈ।
ਹਾਂਜੀ, ਇਹ ਸਵੇਰੇ ਸੂਈ ਹੈ ਜੀ ਲਗਭਗ ਤਿੰਨ ਵਜੇ ਸੁਬਾਹ ਜੀ।
ਕਦੋਂ ਸੂਈ ਇਹ? ਅੱਜ ਸੁਬਹ ਹੀ। ਠੀਕ ਹੈ। ਬੱਚਾ ਕੀ ਦੇਗੀ ਬਾਈ?
ਬੱਚਾ ਮੇਲ ਆ ਜੀ, ਹੈਗਾ ਸੈਕਸਡ ਸੀਮਨ ਲੱਗਿਆ ਸੀ, ਇਹਨੇ ਮੇਲ ਦੇਤਾ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਖੋਲੀ ਬਾਈ। ਇੱਕ ਪਚਵੰਜਾ ਰੇਟ ਆ ਦੋਸਤੋ। ਅਗਾੜੀ ਤੇ ਪਛਾਣ ਨੂੰ ਹਵਾਨਾ ਕਮਾਲਾਂ ਦਾ।
ਦੋ ਵਾਰ ਹੌਲੀ ਹੋ ਗਈ ਜੀ ਇਹ, ਹੁਣ ਤੁਹਾਡੇ ਆਇਆਂ ਤੋਂ ਵੀ ਤਕਰੀਬਨ ਤਿੰਨ ਕਿਲੋ ਦੁੱਧ ਇਹਦਾ ਆਪਾਂ ਨੇ ਚੋਤਾ।
ਅੱਛਾ, ਹੂੰ
ਜਦੋਂ ਸਵੇਰੇ ਸੂਈ ਆ ਬੈਠਿਆ ਨਹੀਂ ਸੀ ਜਾਂਦਾ, ਚਾਰ ਤੋਂ ਪੰਜ ਕਿਲੋ ਦੁੱਧ ਉਦੋਂ ਚੋਤਾ।
ਹਾਂ, ਅੱਛਾ, ਜੇਰ ਪੈ ਗਈ ਬਾਈ ਇਹਦੀ ਸਹੀ।
ਜੇਰ ਜਮਾ ਕਲੀਅਰ ਵੀਡੀਓ ਆਪਣੇ ਕੋਲ ਪ੍ਰੋਪਰ ਜੇਰ ਪੈ।
ਠੀਕ ਹੈ, ਪੀ ਲੈਂਦੇ ਪਾਣੀ ਬਾਈ, ਪੀ ਲੈਂਦੇ ਪਾਣੀ, ਕੋਈ ਨਹੀਂ। ਹਵਾਨਾ ਦੇਖੋ ਦੋਸਤੋ, ਦੱਸਦੀ ਹੈ ਗਾਂ ਦੁੱਧ ਵਾਲੀ ਹੈ, ਪਛਾਣ ਨੂੰ ਵੀ ਫੁੱਲ, ਅੱਗੇ ਨੂੰ ਵੀ ਫੁੱਲ। ਤੇ ਦੋ ਵਾਰ ਬਾਈ ਕਹਿੰਦਾ ਦੁੱਧ ਕੱਢਣਾ ਪਿਆ ਕਿਉਂਕਿ ਬਹਿਣਾ ਔਖਾ ਸੀ। ਇਹ ਗੱਲ ਜੈਨੂਅਨ ਦਿਸਦੀ ਵੀ ਹੋਣੀ ਹੈ, ਜੇ ਹਵਾਨੇ ਤੋਂ ਦੋ ਵਾਰ ਦੁੱਧ ਕੱਢਣ ਤੋਂ ਬਾਅਦ ਚ ਵੀ ਐਡਾ ਸਾਈਜ਼ ਆ ਤੇ ਇਹਨੂੰ ਬਹਿਣਾ ਵਾਕਈ ਔਖਾ ਹੋਣਾ, ਇੰਨੀ ਕਿ ਤਿਆਰ ਹੋਈ ਸੀ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਮਾਲਕਾਂ ਦੇ ਦੱਸਣ ਮੁਤਾਬਕ ਸੀਮਨ ਸੈਕਸਡ ਸੀ, ਪਰ ਸੈਕਸਡ ਸੀਮਨ ਦੇ ਵਿੱਚੋਂ ਵੀ ਕਈ ਵਾਰ ਵੱਛੇ ਆ ਜਾਂਦੇ ਆ।
ਥਣ ਹੱਥੀਂ ਚਵਾਈ ਵਾਲਾ, ਢਾਂਚਾ ਸੋਹਣਾ, ਕੱਦ ਕਾਠ ਚੰਗਾ, ਤਿਆਰੀ ਬਹੁਤ ਸੋਹਣੀ ਹੈ ਗਾਂ ਦੀ। ਹਜੇ ਭਲੂਣ ਤਾਂ ਤੁਹਾਡੇ ਜਿਹੜਾ ਵੀਰ ਖਰੀਦਦਾ ਉਹਦੇ ਘਰੇ ਜਾ ਕੇ ਉਤਰਨੀ ਹੈ, ਕਿਉਂਕਿ ਸੂਈ ਸੁਬਾ ਹੀ ਹੈ। ਬਹੁਤ ਸੋਹਣੀ ਤਿਆਰ ਹੋਈ ਵੀ ਗਾਂ ਤੁਸੀਂ ਦੇਖ ਰਹੇ ਹੋ ਸਕਰੀਨ ਉੱਤੇ। ਕਮਾਲ ਹੀ ਇੱਕ ਵਾਰ ਫੇਰ ਬਹੁਤ ਸੋਹਣੀ ਤਿਆਰ ਹੋਈ ਦੋਸਤੋ, ਕੋਲ ਆ ਕੇ ਵੀ ਦੇਖੋਗੇ ਮਨ ਖੁਸ਼ ਕਰੂਗੀ ਹਵਾਨੇ ਵਾਲੇ ਪੱਖ ਤੋਂ। ਬਾਕੀ ਇਹ ਨਹੀਂ ਵੀ ਕੱਲਾ ਪਛਾਣ ਨੂੰ ਹਵਾਨਾ ਹੋਊਗਾ, ਜਿੰਨਾ ਪਿੱਛੋਂ ਦੀ ਦਿਸਦਾ ਉਦੋਂ ਦੁੱਗਣਾ ਅੱਗੋਂ ਲੱਤਾਂ ਖੋਲ ਕੇ ਤੁਰਦੀ ਹੈ। ਇਹ ਵੀ ਨਹੀਂ ਵੀ ਹਵਾਨਾ ਪਤਲੀ ਸ਼ੇਪ ਦਾ ਲੰਬਾ ਹੋਊਗਾ, ਇਦਾਂ ਦਾ ਰੁਖ ਵੀ ਨਹੀਂ, ਚੌੜਾ ਹਵਾਨਾ ਵੈਸੇ। ਬੰਦ ਹੋ ਬਈ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੀ ਸੀ। ਅਮਰਤ ਬਾਈ, ਦੋ ਨੰਬਰ ਦੇ ਉੱਤੇ ਜਿਹੜੀ ਗਾਂ ਦਿਖਾਉਣੀ ਹੈ ਹੁਣ ਆਪਾਂ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਦੂਜਾ ਸੂਆ ਜੀ।
ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਗੱਭਣਾ ਬਾਈ ਜੀ, ਇਹ ਗੱਭਣਾ, ਬੱਚਾ ਦੂਜੀਆਂ ਦਾ ਜੀ।
ਅੱਛਾ, ਇਹ ਗੱਭਣ ਹੈ ਜੇ ਸੂਣ ਵਾਲੀ ਹੈ। ਅੱਛਾ, ਉਹ ਦੂਜੀ ਤੱਕ, ਠੀਕ ਹੈ।
ਹਾਂਜੀ ਹਾਂਜੀ,
ਅੱਛਾ ਬਾਈ, ਕਿੰਨੇ ਕੁ ਦਿਨ ਲੈ ਜੂ ਸੂਣ ਚ?
ਤਕਰੀਬਨ ਜੀ ਇਹਦੇ ਅੱਠ ਤੋਂ ਨੌਂ ਦਿਨ ਹਜੇ ਪੈਂਡਿੰਗ ਨੇ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਜੀ।
ਖੋਲੀ ਬਾਈ। ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦਾ ਰੇਟ ਹੈ।
ਦੂਜਾ ਸੂਆ ਬਾਈ ਜੀ।
ਹਜੇ ਨੌ ਦਸ ਦਿਨ ਲੈਂਦੀ ਹੈ। ਇਹਦਾ ਵੀ ਢਾਂਚਾ ਬਹੁਤ ਵੱਡਾ ਹੈ। ਇਹ ਗੱਭਣ ਹੈ। ਮੈਂ ਨਾਲ ਬੱਚਾ ਹੋਣ ਕਰਕੇ ਬਾਈ ਤੋਂ ਪੁੱਛ ਲਿਆ ਵੀ ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ, ਪਰ ਇਹ ਹਜੇ ਗੱਭਣ ਗਾਂ। ਇਹਦਾ ਵੀ ਹਵਾਨਾ ਬਹੁਤ ਚੰਗਾ ਹੈ। ਜੋੜੇ ਦੀ ਡਿਮਾਂਡ ਤਿੰਨ ਲੱਖ ਬਣਦੀ ਹੈ। ਇਕੱਠੀਆਂ ਦੋ ਖਰੀਦੋਗੇ ਹੋ ਸਕਦਾ ਵੀ ਗੁੰਜਾਇਸ਼ ਵੱਧ ਨਿਕਲ ਆਵੇ, ਉਹ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਵੀ ਤੁਹਾਡਾ ਸੌਦਾ ਕੀ ਭਾਅ ਚ ਸਿਰੇ ਚੜ੍ਹਦਾ। ਇਹਦਾ ਵੀ ਥਣ ਬਹੁਤ ਸੋਹਣਾ, ਹਵਾਨਾ ਚੰਗਾ, ਲੰਬੀ ਚੰਗੀ ਹੈ ਗਾਂ, ਹਾਈਟ ਵੀ ਸੋਹਣੀ ਹੈ, ਦੁੱਧ ਸੋਹਣਾ ਪਾਊਗੀ। ਦੁੱਧ ਤੁਹਾਡੀ ਸੇਵਾ ਦਾ ਵੀ ਤੁਸੀਂ ਕਿੰਨਾ ਚੋ ਲਓਗੇ, ਪਰ ਗਾਂ ਦੁੱਧ ਵਾਲੀ ਹੈ, ਢਾਂਚਾ ਚੰਗਾ ਹੈ, ਹਵਾਨਾ ਬਹੁਤ ਸੋਹਣਾ ਦੋਸਤੋ ਇਹਦਾ ਤੁਸੀਂ ਪਿੱਛੋਂ ਦੇਖ ਹੀ ਰਹੇ ਹੋ। ਫਿਕਸ ਹੈ ਹਵਾਨਾ, ਖੁੱਚਾਂ ਤੋਂ ਉੱਤੇ ਹੈ, ਮਤਲਬ ਅਟੈਚਮੈਂਟ ਅਡਰ ਦੀ ਜਿਹੜੀ ਉਹ ਚੰਗੀ ਬਣੀ ਵੀ ਹੈ। ਕਈ ਵਾਰ ਟੁੱਟਵੇਂ ਹਵਾਨੇ ਦੇ ਵਿੱਚ ਹਵਾਨਾ ਵੱਡਾ ਦਿਸਦਾ ਹੁੰਦਾ ਪਰ ਉਹ ਓਨਾ ਦੁੱਧ ਨਹੀਂ ਕੱਢਦਾ। ਇਹ ਹਵਾਨੇ ਦੁੱਧ ਚੰਗਾ ਕੱਢਦੇ ਆ ਜਿਨ੍ਹਾਂ ਦੀਆਂ ਜੜਾਂ ਜਿਹੜੀਆਂ ਉਹ ਬਾਡੀ ਦੇ ਨਾਲ ਅਟੈਚਮੈਂਟ ਜਿਹੜੀ ਉਹ ਚੰਗੀ ਬਣੀ ਵੀ ਹੈ। ਸੋ ਸਟਰਕਚਰ ਫੇਰ ਦੇਖੋ, ਹੱਥੀਂ ਚੁਆਈ ਕਰਨਾ ਚਾਹੁੰਦੇ ਆ ਤਾਂ ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਕੋਈ ਦਿੱਕਤ ਨਹੀਂ ਆਉਂਦੀ। ਮਸ਼ੀਨ ਤਾਂ ਜਿੱਦਾਂ ਦੇ ਮਰਜ਼ੀ ਥਣ ਤੇ ਲਾ ਲਓ, ਉਹਨੇ ਪਸ਼ੂ ਚੋ ਹੀ ਲੈਣਾ ਹੁੰਦਾ। ਸੋ ਵਧੀਆ ਇਹ ਆ ਵੀ ਦੋ ਗਾਵਾਂ ਖਰੀਦੋ, ਨਾਲ ਹੀ ਮਿਲਕਿੰਗ ਮਸ਼ੀਨ ਚੱਕ ਲਓ, ਤੁਹਾਡਾ ਫਾਰਮ ਸ਼ੁਰੂ ਹੋ ਜਾਊਗਾ। ਪਰ ਨੌਲੇਜ ਜ਼ਰੂਰ ਹੋਣੀ ਚਾਹੀਦੀ ਹੈ ਗਾਵਾਂ ਸਾਂਭਣ ਦੀ, ਫੇਰ ਹੀ ਜਿਹੜਾ ਉਹ ਹੱਥ ਪਾਉਣਾ ਚਾਹੀਦਾ। ਲੈ ਚਲੋ ਬਈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਆ ਦੋਸਤੋ, ਦੂਜਾ ਸੂਆ ਸੂਊਗੀ। ਸੋ ਇਹ ਤਿੰਨ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਆ, ਗਾਵਾਂ ਦੇ ਵਿੱਚੋਂ ਦੂਜੇ ਨੰਬਰ ਤੇ ਹੈ। ਸਣੇ ਮੱਝ ਜੇ ਦੇਖਦੇ ਹਾਂ ਤਾਂ ਤੀਜੇ ਨੰਬਰ ਦੇ ਉੱਤੇ ਗਾਂ ਤੋਰ ਰਹੇ ਹਾਂ ਹੁਣ।
ਅਮਰਤ ਬਾਈ, ਇਹ ਵੈੜ ਜਿਹੜੀ ਗਾਵਾਂ ਚੋਂ ਤੀਜੇ ਨੰਬਰ ਤੇ ਹੈ।
ਇਹ ਪਹਿਲਣ ਬੱਸੀ ਹੈ ਬਾਈ ਜੀ।
ਹੂੰ,
ਇਹਨੇ ਦੋ ਦੰਦ ਪੂਰੇ ਕਰਕੇ ਚੌਕ ਦਾ ਇੱਕ ਦੰਦ ਤੋੜ ਗਈ ਜੀ ਇਹ।
ਠੀਕ ਹੈ।
ਹਾਂਜੀ।
ਬੱਚਾ ਬੱਚਾ ਹੀ ਇਹਦੇ ਨਾਲ ਵੀ?
ਬੱਚਾ ਹਾਂਜੀ ਮੇਲ ਆ ਜੀ ਇਹਦੇ ਨਾਲ।
ਕਦੋਂ ਦੀ ਸੂਈ ਹੈ ਬਾਈ ਇਹ?
ਇਹਨੂੰ ਅੱਜ ਪੰਜਵਾਂ ਦਿਨ ਆ ਬਾਈ ਜੀ।
ਠੀਕ ਹੈ। ਅੱਛਾ, ਕਿੰਨਾ ਕੁ ਦੁੱਧ ਇਸ ਟਾਈਮ ਇਹ ਥੱਲੋਂ ਚੋ ਰਹੇ ਹੋ ਤੁਸੀਂ?
ਇਹਦੇ ਥੱਲੇ ਤਕਰੀਬਨ ਕੰਡੇ ਦਾ ਦੁੱਧ ਚੌਵੀ ਕਿਲੋ ਆ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਰੇਟ ਜੀ ਇੱਕ ਲੱਖ ਬੱਤੀ ਹਜ਼ਾਰ ਰੁਪਏ ਜੀ।
ਖੋਲੋ ਵੀਰੇ। ਇੱਕ ਲੱਖ ਤੇ ਬੱਤੀ ਹਜ਼ਾਰ, ਪੰਜਵੇਂ ਦਿਨ ਚੌਵੀ ਕਿਲੋ ਦੁੱਧ ਕੰਡੇ ਤੋਲ ਵਾਲਾ।
ਨਾੜੂਆ ਨਾਲ ਆ ਜੀ, ਬੱਚਾ ਚਾਹੇ ਠਾਲ ਕੇ ਦਿਖਾ ਦੇ।
ਠੀਕ ਹੈ। ਬੱਚਾ ਵੱਛਾ ਹੈ ਤੇ ਬੱਚੇ ਦਾ ਨਾੜੂਆ ਨਾਲ ਆ। ਕੋਈ ਨਹੀਂ ਬਾਈ, ਬਾਅਦ ਚ ਠਾ ਲਾਂਗੇ। ਵੈਸੇ ਵੈੜ ਦਾ ਢਾਂਚਾ ਸੋਹਣਾ ਹੈ।
ਜਮਾ ਭਲਾਂ ਭੁਲਾਂ ਤੋਂ ਸਾਫ਼ ਆ ਜੀ, ਕੋਈ ਇਹਨੂੰ ਭਾਲ ਨਹੀਂ ਇੱਕ ਪਰਸੈਂਟ ਵੀ।
ਠੀਕ ਹੈ। ਰੇਟ ਕੀ ਬੋਲਿਆ ਇਹਦਾ?
ਇਹਦਾ ਰੇਟ ਇੱਕ ਲੱਖ ਬੱਤੀ ਹਜ਼ਾਰ ਹੈ ਜੀ।
ਇੱਕ ਲੱਖ ਤੇ ਬੱਤੀ ਹਜ਼ਾਰ।
ਹਾਂਜੀ।
ਚੰਗਾ ਢਾਂਚਾ ਹੈ, ਪਹਿਲਣ ਵੈੜ ਹੈ, ਦੋ ਦੰਦ ਕੰਪਲੀਟ ਹੈ, ਚੌਗ ਵਾਲਾ ਇੱਕ ਸੱਟ ਗਈ ਹੈ, ਤਾਂ ਹੁਣ ਤੁਸੀਂ ਇਹਨੂੰ ਚਾਰ ਦੰਦ ਮੰਨ ਸਕਦੇ ਹੋ। ਢਾਂਚਾ ਇਦਾਂ ਦਾ, ਸਟਰਕਚਰ ਇੰਨਾ ਕੁ ਸੋਹਣਾ ਵੀ ਇਸ ਵਾਰ ਜਿੰਨੇ ਦੀ ਖਰੀਦ ਲਓਗੇ, ਇੱਕ ਬੱਤੀ ਚੋਂ ਜੋ ਛੋਟ ਭਰਾ ਕਰ ਦੂਗਾ, ਅਗਲੇ ਸੂਏ ਇਦੋਂ ਵੱਧ ਕੇ ਵਿਕ ਜੂਗੀ। ਇਹ ਜਿਹਾ ਸਟਰਕਚਰ ਹੈ, ਚੰਗੀ ਸਾਂਭ ਲਓਗੇ ਤਾਂ। ਚਮਕ ਦੇਖੋ ਵੈੜ ਚ, ਬਰੀਡ ਕੁਆਲਿਟੀ ਦੇਖ ਸਕਦੇ ਹੋ, ਉੱਤੋਂ ਬਿਲਕੁਲ ਸਟਰੇਟ ਹੈ, ਹਵਾਨੇ ਤੇ ਨਾੜਾਂ ਸੋਹਣੀਆਂ। ਲੈ ਚਲੋ ਬਈ ਉਧਰ ਨੂੰ, ਖੇਲ ਕੋਲੋਂ ਹੀ ਘੁਮਾ ਲਿਓ ਇੱਕ ਵਾਰ ਫੇਰ। ਬਹੁਤ ਸੋਹਣੀ ਵੈੜ ਆ ਦੱਸੋ। ਬੰਨ ਕੇ ਪਸ਼ੂ ਰੱਖਦੇ ਹੋ ਤਾਂ ਵੀ ਚੰਗੀ ਰਹੂਗੀ, ਕੋਈ ਦਿੱਕਤ ਨਹੀਂ ਆਉਂਦੀ, ਭਾਵੇਂ ਘਰੇ ਬੰਨ ਕੇ ਇਹਨੂੰ ਚੋਈ ਜਾਇਓ। ਜੇ ਖੁੱਲੀਆਂ ਛੱਡਦੇ ਹੋ ਤਾਂ ਫਿਰ ਤਾਂ ਇਹਦੇ ਚੋਂ ਦੁੱਧ ਦੀ ਸੰਭਾਵਨਾ ਹੋਰ ਬਹੁਤ ਵੱਧ ਜਾਣੀ ਹੈ, ਕਿਉਂਕਿ ਖੁੱਲਾ ਪਸ਼ੂ ਦੁੱਧ ਜ਼ਿਆਦਾ ਦਿੰਦਾ, ਪਾਣੀ ਮਰਜ਼ੀ ਨਾਲ ਪੀ ਲੈਂਦਾ।
ਇਹਦੀ ਚਾਰ ਵਜੇ ਦੀ ਮਿਲਕਿੰਗ ਹੋਈ ਵੀ ਹੈ ਜੀ, ਬਹੁਤ ਬਣ ਜਾਣਾ ਇਹਨੇ, ਕੋਈ ਇਹਨੂੰ ਐ ਨਹੀਂ ਕੋਈ ਸਮਾਂ ਲੱਗਿਆ ਹੋਇਆ ਹੈਗਾ।
ਅੱਛਾ, ਠੀਕ ਹੈ। ਅੱਛਾ, ਸਵੇਰ ਚਾਰ ਵਜੇ ਚਵਾਈ ਹੋਈ ਵੀ, ਸਵੇਰ ਚਾਰ ਵਜੇ ਚੋਈ ਹੈ ਤੇ ਵੀਡੀਓ ਬਣ ਰਹੀ ਹੈ ਗਿਆਰਾਂ ਵਜੇ।
ਸਵੇਰ ਚਾਰ ਵਜੇ ਦੀ ਚੁਆਈ ਹੋਈ ਵੀ ਇਹਦੀ,
ਸੋ ਹਜੇ ਜੇ ਆਪਾਂ ਬਾਰਾਂ ਘੰਟਿਆਂ ਨੂੰ ਧਿਆਨ ਚ ਰੱਖਦੇ ਹਾਂ ਤਾਂ ਅਜੇ ਛੇ ਘੰਟੇ ਚਵਾਈ ਨਹੀਂ ਹੁੰਦੀ, ਤੇ ਛੇ ਘੰਟਿਆਂ ਚ ਇਹ ਹੋ ਜਾਊਗਾ ਪੂਰੀ ਫਸ ਕੇ ਖੜ ਜਾਣਾ।
ਐ ਫਸ ਕੇ ਖੜ ਜਾਂਦੀ ਹੈ ਜੀ, ਐ ਜਮਾ ਪੂਰੀ ਐਨ ਬਣ ਕੇ ਖੜਦੀ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ, ਸੋ
ਹਾਂਜੀ, ਹੁਣ ਤਾਂ ਢਿੱਲਾਂ ਢੁੱਲਾਂ ਬਹੁਤ ਨੇ ਬੱਸੀ ਨੂੰ ਹਜੇ।
ਠੀਕ ਹੈ।
ਹਾਂਜੀ।
ਸੋ ਸੋ ਫਿਰ ਵੀ ਹਵਾਨਾ ਬਹੁਤ ਸੋਹਣਾ। ਬੰਨ ਦਿਓ ਬਾਈ, ਹਾਂ ਪਾਣੀ ਪਿਆ ਦਿਓ, ਕੋਈ ਨਹੀਂ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ। ਇਹ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਭਾਵੇਂ ਦਿਨ ਚ ਦਸ ਵਾਰ ਪਾਣੀ ਤੇ ਲਾ ਦਿਓ ਜੇ, ਓਨੇ ਵਾਰੀ ਪੀ ਲੈਣੀਆਂ, ਤੇ ਪਾਣੀ ਬਹੁਤ ਜ਼ਰੂਰੀ ਆ ਦੁੱਧ ਪੈਦਾ ਕਰਨ ਵਾਸਤੇ, ਤਾਂ ਹੀ ਖੁੱਲੀਆਂ ਗਾਵਾਂ ਕਾਮਯਾਬ ਹੁੰਦੀਆਂ।
ਇਹਦਾ ਕੋਈ ਬਾਈ ਜੀ ਇਹਨਾਂ ਦਾ ਕੋਈ ਬਾਹਲਾ ਮੁੱਲ ਨਹੀਂ ਹੈਗਾ, ਮੱਥਾ ਜਾਂ ਨਾ ਮੇਰੇ ਵੀਰ ਮਾਰਨ। ਇੱਕ ਦੂਜੀ ਬੇਨਤੀ ਇਹ ਹੈਗੀ ਵੀ ਕੋਈ ਦੋ ਹਜ਼ਾਰ ਰੁਪਈਆ ਕੋਈ ਬਿਆਨਾ ਨਾ ਵੀਰ ਪਾਵੇ, ਜਿਹਨੂੰ ਫਿੱਟ ਆ ਉਰੇ ਆ ਕੇ ਦੇਖੇ।
ਠੀਕ ਹੈ। ਹੂੰ, ਠੀਕ ਹੈ। ਹੂੰ,
ਬਾਅਦ ਚ ਅਗਲਾ ਪੰਜ ਪੰਜ ਚਾਰ ਚਾਰ ਦਿਨ ਜਾਨਵਰ ਖੜਾਈ ਖੜਦਾ ਤੇ ਬਾਅਦ ਚ ਸੌਰੀ ਫੀਲ ਕਰਕੇ ਤੇ ਦੋ ਹਜ਼ਾਰ ਛੱਡ ਦਿੰਦਾ, ਤੇ ਅਸੀਂ ਕਿੱਧਰ ਨੂੰ ਜਾਈਏ ਉਹਦੇ ਚ।
ਸਹੀ ਹੈ ਦੋਸਤੋ, ਇਹ ਬੜੀ ਵੱਡੀ ਸਮੱਸਿਆ ਹੈ।
ਹਾਂਜੀ।
ਕਈ ਭਰਾ ਐਵੇਂ ਇਤਰਾਜ਼ ਕਰਦੇ ਆ ਵੀ ਪਸ਼ੂ ਬਾਈ ਨੇ ਸਾਡੀ ਵੇਟ ਨਹੀਂ ਕੀਤੀ, ਤੇ ਕਈ ਵਾਰ ਇਹ ਬਹੁਤ ਥਾਵਾਂ ਤੇ ਹੋਇਆ ਵੀ ਦੋ ਹਜ਼ਾਰ ਰੁਪਈਆ ਪਾ ਕੇ ਪਸ਼ੂ ਰੁਕ ਜਾਂਦਾ, ਤੇ ਫਿਰ ਕਈ ਵਾਰ ਅਸੀਂ ਇਹ ਰਾਏ ਕਰ ਲੈਂਦੇ ਹਾਂ ਵੀ ਸਾਨੂੰ ਇਹ ਪਸ਼ੂ ਨਹੀਂ ਲੈਣਾ ਚਾਹੀਦਾ, ਤਾਂ ਉਹਦੇ ਨਾਲ ਅਗਲੇ ਦਾ ਜਿਹੜਾ ਉਹ ਪਸ਼ੂ ਹੈ, ਚੀਜ਼ ਹੈ, ਜ਼ਿਆਦਾ ਕੀਮਤ ਦੀ ਹੈ, ਸਾਹ ਵਾਲੀ ਚੀਜ਼ ਹੈ, ਉਹ ਰੁਕ ਜਾਂਦੀ ਹੈ। ਲਿਆਓ ਵੀਰੇ ਵਾਪਸ। ਸੋ ਇਹ ਪਹਿਲਣ ਵੈੜ ਦੱਸੋ, ਸੋਹਣੀ ਵੈੜ ਆ, ਚੰਗੇ ਢਾਂਚੇ ਦੀ ਹੈ। ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ। ਉਦੋਂ ਬਾਅਦ ਚ ਆਪਾਂ ਵੀਡੀਓ ਰੋਕਾਂਗੇ, ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦ ਲਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਆ ਜਿਹੜੀ ਇਹ ਲਾਸਟ ਉੱਤੇ ਵੈੜ ਆ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਦੂਜੇ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ ਅੱਠ ਦਿਨ ਸੂਈ ਨੂੰ।
ਬੱਚਾ ਇਹਦੇ ਨਾਲ ਵੱਛੀ ਹੈ?
ਬੱਚਾ ਇਹਦੇ ਨਾਲ ਬੱਸੀ ਹੈ ਜੀ।
ਠੀਕ ਹੈ। ਅੱਛਾ, ਕਿੰਨਾ ਦੁੱਧ ਹੋਊਗਾ ਅੰਮ੍ਰਿਤ ਬਾਈ?
ਇਹ ਸਿਰ ਤੇਈ ਕਿਲੋ ਹੈ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਜੀ ਇੱਕ ਲੱਖ ਪੰਜ ਹਜ਼ਾਰ ਆ। ਜੇ ਬੱਸੀ ਕਿਸੇ ਨੇ ਛੱਡਣੀ ਹੈ ਤਾਂ ਪੰਦਰਾਂ ਹਜ਼ਾਰ ਚ ਆਪਾਂ ਜੀ ਬੱਸੀ ਰੱਖ ਲਾਂਗੇ।
ਠੀਕ, ਲਿਆਈ ਬਾਈ।
ਹਾਂਜੀ,
ਸੋ ਨੱਬੇ ਹਜ਼ਾਰ ਦੀ ਕੱਲੀ ਗਾਂ ਲੈ ਜਾਓ ਜੀ ਤੇ ਇੱਕ ਲੱਖ ਪੰਜ ਹਜ਼ਾਰ ਚ ਸਨੇ ਵੱਛੀ ਲਿਜਾ ਸਕਦੇ ਹੋ। ਵੱਛੀ ਸੋਹਣੀ ਹੈ ਦੋਸਤੋ, ਨਾਲ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ। ਅੱਠ ਦਿਨਾਂ ਦੀ ਸੂਈ ਹੈ, ਤੇਈ ਕਿਲੋ ਦੁੱਧ ਹੈਗਾ।
ਇਹਦਾ ਕਾਪੀ ਤੇ ਰਿਕਾਰਡ ਲਿਖਿਆ ਜੀ ਬੱਸੀ ਦਾ, ਵਧੀਆ ਸੀਮਨ ਦੀ ਹੈਗੀ।
ਠੀਕ ਹੈ। ਥਣ ਹੱਥੀ ਚੁਆਈ ਵਾਲੇ ਆ, ਸੂਆ ਇਹਦਾ ਦੂਜਾ ਗਾਂ ਦਾ। ਸੋ ਇਹਨੇ ਵੱਛੀ ਨੂੰ ਜਨਮ ਦਿੱਤਾ। ਥਣ ਬਿਲਕੁਲ ਹੱਥੀਂ ਚੁਆਈ ਵਾਲਾ। ਸੋ ਬਾਕੀ ਵੀਡੀਓ ਦੁਪਹਿਰੇ ਹੀ ਬਣਾ ਰਹੇ ਆ ਤਾਂ ਹਵਾਨੇ ਉਸ ਹਿਸਾਬ ਤੇ ਜੱਜਮੈਂਟ ਕਰ ਲਿਓ। ਗਿਆਰਾਂ ਵੱਜ ਕੇ ਉਨਤਾਲੀ ਮਿੰਟ ਦੋਸਤੋ ਇਸ ਟਾਈਮ ਦੱਸਦੇ ਆ ਲਗਭਗ। ਲੈ ਆਓ ਬਈ ਬੰਦ, ਪੌਣੇ ਬਾਰਾਂ ਦਾ ਟਾਈਮ ਹੋ ਗਿਆ ਜਦੋਂ ਇਹ ਵੀਡੀਓ ਬਣ ਰਹੀ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਪੰਜ ਗਾਵਾਂ, ਚਾਰ ਗਾਵਾਂ, ਇੱਕ ਮੱਝ ਤੇ ਇੱਕ ਮਿਲਕਿੰਗ ਮਸ਼ੀਨ ਬੰਦ ਹੋ ਗਈ। ਸੋ ਇਹ ਪੰਜ ਪਸ਼ੂ, ਚਾਰ ਜਿਹੜੇ ਪੰਜ ਪਸ਼ੂ ਤੇ ਇੱਕ ਮਸ਼ੀਨ, ਛੇ ਆਈਟਮਾਂ ਜਿਹੜੀਆਂ ਵਿਕਰੀ ਵਾਲੀਆਂ। ਤੁਸੀਂ ਜਿਹੜਾ ਵੀ ਇਹਨਾਂ ਚੋਂ ਕੋਈ ਚੀਜ਼ ਖਰੀਦਣੀ ਚਾਹੁੰਦੇ ਹੋ, ਖਾਸ ਕਰਕੇ ਪਸ਼ੂਆਂ ਨੂੰ, ਤਾਂ ਸੂਈਆਂ ਸਵਾਈਆਂ ਗਾਵਾਂ ਨੂੰ ਚੋ ਲਿਓ ਦੋ ਟਾਈਮ ਭਾਵੇਂ, ਗੱਬਨ ਦੇ ਥਣ ਪਾਸ ਹੋਣਗੇ। ਮਸ਼ੀਨ ਤੁਸੀਂ ਇੱਥੇ ਗਾਵਾਂ ਬਾਈ ਕੋਲ ਹੈਗੀਆਂ, ਜਦੋਂ ਆਓਗੇ ਲਾ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਚਲਾ ਕੇ ਲੈ ਜਾਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।